ਹਾਂਜੀ।
ਓਮ ਸ਼ਾਂਤੀ ਜੀ।
ਓਮ ਸ਼ਾਂਤੀ। ਪਹਿਲਾਂ ਤਾਂ Doaba news twenty four ਤੁਹਾਡਾ ਸਵਾਗਤ ਕਰਦੇ ਹਾਂ, ਤੇ ਜਿਹੜਾ ਅੱਜ ਤੁਸੀਂ ਇੱਕ ਗਿਆਨ ਦੇ ਬਾਰੇ ਉਪਦੇਸ਼ ਲੈ ਕੇ ਆਏ ਆ, ਤੇ ਮੇਰਾ ਸਵਾਲ ਤੁਹਾਨੂੰ ਇਹ ਆ ਵੀ ਜਦੋਂ ਅਸੀਂ ਜਨਮ ਲੈ ਲੈਂਦੇ ਆ ਸੰਸਾਰ ਤੇ, ਅਸੀਂ ਕੀ ਕਰਨ ਆਉਂਦੇ ਆ, ਅਸੀਂ ਕੌਣ ਆ, ਇਹਦੇ ਬਾਰੇ ਸਾਨੂੰ ਚਾਨਣਾ ਪਾਓ।
ਹਾਂਜੀ, ਹਾਂਜੀ ਹਾਂਜੀ। ਜਿਸ ਤਰ੍ਹਾਂ ਜੀ ਤੁਹਾਡਾ ਪਹਿਲਾ ਕੁਐਸਚਨ ਆ, ਅਸੀਂ ਕੌਣ ਆ, ਮੈਂ ਕੌਣ ਆ ਨਾ। ਸਾਡੀ ਜ਼ਿੰਦਗੀ ਦੇ ਵਿੱਚ ਤਿੰਨ ਕੁਐਸਚਨ ਹੁੰਦੇ ਆ ਜਿਨ੍ਹਾਂ ਚੀਜ਼ਾਂ ਤੋਂ ਅਸੀਂ ਭਟਕੇ ਪਏ ਆ। ਮੈਂ ਕੌਣ ਆ, ਮੇਰਾ ਕੌਣ ਆ, ਮੈਂ ਜਾਣਾ ਕਿੱਥੇ ਆ। ਪਹਿਲੇ ਨੰਬਰ ਤੇ ਮੈਂ ਕੌਣ ਆ। ਮੈਂ ਇਸ ਸਰੀਰ ਨੂੰ ਚਲਾਉਣ ਵਾਲੀ ਇੱਕ ਆਤਮਾ ਵਾਂ। ਆਤਮਾ ਜਿੱਦਾਂ ਕਿ ਅਸੀਂ ਕਹਿ ਦਈਏ ਜਿਹਨੂੰ ਜੋਤ ਕਹਿੰਦੇ ਹੈਗੇ ਆ, ਲਾਈਟ ਕਹਿੰਦੇ ਆ, ਅਲੱਗ-ਅਲੱਗ ਤਰੀਕੇ ਨਾਲ ਅਲੱਗ-ਅਲੱਗ ਉਹਦੇ ਨਾਮ ਲੈਂਦੇ ਆ ਨਾ।
ਕਹਿਣ ਦੇ ਅਲੱਗ ਤਰੀਕੇ।
ਉਹ ਸਾਡੇ ਆਤਮਾ ਨੂੰ ਜਿਹਨੂੰ ਅਸੀਂ ਕਹਿੰਦੇ ਆ ਸਾਡੇ ਸਰੀਰ ਨੂੰ ਚਲਾਉਣ ਵਾਲੀ ਆ, ਉਹ ਤਾਂ ਸਾਡਾ ਪਤਾ ਲੱਗਦਾ ਕਿ ਮੈਂ ਕੌਣ ਆ। ਜਿਸ ਤਰ੍ਹਾਂ ਕਿ ਹੁਣ ਮੈਂ ਆਪਣਾ ਨਾਮ ਦੱਸਾਂ, ਮੈਂ ਸੋਨੀਆ, ਤਾਂ ਮੈਂ ਆਪਣੇ ਸਰੀਰ ਦਾ ਨਾਮ ਦੱਸਦੀ ਆ। ਤੁਹਾਨੂੰ ਪੁੱਛਿਆ ਜਾਊਗਾ, ਤੁਸੀਂ ਆਪਣੇ ਸਰੀਰ ਦਾ ਨਾਮ ਦੱਸੋਗੇ। ਸਾਡੇ ਸਰੀਰ ਨੂੰ ਚਲਾਉਣ ਵਾਲੀ ਕੌਣ ਆ? ਆਤਮਾ ਆ। ਜਿੱਦਾਂ ਕਿ ਫਾਰਮੂਲਾ ਮੈਂ ਤੁਹਾਨੂੰ ਇੱਕ ਦੱਸਾਂ ਕਿ ਫੋਰ ਐਗਜ਼ਾਮਪਲ ਇੱਕ ਗੱਡੀ ਆ, ਗੱਡੀ ਨੂੰ ਚਲਾਉਣ ਵਾਲਾ ਕੌਣ ਆ? ਗੱਡੀ ਨੂੰ ਕੌਣ ਚਲਾਉਂਦਾ?
ਡਰਾਈਵਰ,
ਡਰਾਈਵਰ ਚਲਾਉਂਦਾ ਨਾ। ਤੇ ਇਸ ਸਰੀਰ ਨੂੰ ਕੌਣ ਚਲਾਉਂਦਾ?
ਪਰਮਾਤਮਾ,
ਇਸ ਸਰੀਰ ਨੂੰ ਕੌਣ ਚਲਾਉਂਦਾ?
ਉਹੀ ਆਤਮਾ।
ਆਤਮਾ ਚਲਾਉਂਦੀ। ਜਿਸ ਤਰ੍ਹਾਂ ਉਹ ਗੱਡੀ, ਉਹ ਵੀ ਇੱਕ ਗੱਡੀ ਹੈ, ਇਹ ਵੀ ਸਰੀਰ ਵੀ ਇੱਕ ਗੱਡੀ ਹੈ ਨਾ। ਤੇ ਉਹਦੇ ਅੰਦਰ ਜਿਹੜਾ ਡਰਾਈਵਰ ਆ ਉਹ ਕੀ ਖਾਂਦਾ ਵਾ? ਜਿਹੜਾ ਗੱਡੀ ਨੂੰ ਚਲਾਉਣ ਵਾਲਾ ਡਰਾਈਵਰ ਉਹ ਕੀ ਖਾਂਦਾ ਵਾ?
ਕੀ ਖਾਂਦਾ?
ਤੁਸੀਂ ਦੱਸੋ, ਗੱਡੀ ਜਿਹੜਾ ਚਲਾਉਂਦਾ ਡਰਾਈਵਰ ਉਹ ਕੀ ਖਾਂਦਾ?
ਜਿਹੜਾ ਇੱਥੇ ਲੋਕਲ ਦੁਨਿਆਵੀ ਡਰਾਈਵਰ, ਉਹ ਤਾਂ ਖਾਣਾ ਖਾਊਗਾ।
ਹਾਂਜੀ, ਖਾਣਾ ਖਾਂਦੇ, ਠੀਕ ਹੈ ਜੀ।
ਤੇ ਜਿਹੜਾ ਜਿਹੜਾ ਹੁਣ ਇਹ ਜਿਹੜੇ ਜਿਸ ਨਾਲ ਜੁੜੇ ਹੋ ਸਾਡੀ ਆਤਮਾ ਆ, ਉਹ ਕੀ ਖਾਂਦੀ ਆ?
ਹਾਂਜੀ ਹਾਂਜੀ, ਠੀਕ ਹੈ। ਹੁਣ ਗੱਡੀ ਕਿਸ ਕਿਹਦੇ ਨਾਲ ਚੱਲਦੀ ਹੈ? ਪੈਟਰੋਲ ਨਾਲ ਚੱਲਦੀ ਹੈ, ਹੈ ਨਾ। ਸਾਡਾ ਸਰੀਰ ਭੋਜਨ ਨਾਲ ਚੱਲਦਾ ਵਾ, ਔਰ ਇਸ ਸਰੀਰ ਨੂੰ ਚਲਾਉਣ ਵਾਲੀ ਆਤਮਾ ਆ, ਉਸ ਗੱਡੀ ਨੂੰ ਚਲਾਉਣ ਵਾਲਾ ਡਰਾਈਵਰ ਆ। ਹੁਣ ਜਿਹੜੀ ਉਹ ਗੱਡੀ ਦਾ ਡਰਾਈਵਰ ਆ ਉਹ ਤਾਂ ਭੋਜਨ ਖਾ ਰਿਹਾ ਵਾ, ਪਰ ਜਿਹੜੀ ਸਾਡੀ ਇਸ ਸਰੀਰ ਰੂਪੀ ਆਤਮਾ ਆ, ਡਰਾਈਵਰ ਆ, ਉਹਨੂੰ ਅਸੀਂ ਕਾਹਦਾ ਭੋਜਨ ਦਿੱਤਾ ਅੱਜ ਤੱਕ?
ਉਹਨੂੰ ਭੋਜਨ ਅਸੀਂ ਜਿਹੜਾ ਉਹਦੇ ਨਾਲ, ਇੱਕ ਮੇਰੇ ਹਿਸਾਬ ਨਾਲ ਤਾਂ ਉਹ ਭੋਜਨ ਆ ਉਹਦਾ ਵੀ ਜਦੋਂ ਅਸੀਂ ਉਹਦੇ ਨਾਲ ਪਿਆਰ ਕਰਾਂਗੇ ਜਾਂ ਸਾਨੂੰ ਉਹਦੇ ਨਾਲ ਜੁੜਾਂਗੇ, ਉਹਦਾ ਭੋਜਨ ਮੇਰਾ ਖਿਆਲ ਉਹ ਆ।
ਕਿਉਂਕਿ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਅਸੀਂ ਇਹ ਬਹੁਤ ਈਜ਼ੀਲੀ ਕਹਿ ਦਿੰਦੇ ਆ ਕਿ ਜਦੋਂ ਅਸੀਂ ਉਹਨਾਂ ਨਾਲ ਜੁੜਾਂਗੇ, ਪਰ ਜਦੋਂ ਆਪਾਂ ਕਿਸੇ ਨੂੰ ਜੁੜਨ ਦਾ ਕਹਿੰਦੇ ਆ ਨਾ, ਉਹ ਇੰਨੀ ਜਲਦੀ ਸਮਝ ਨਹੀਂ ਪਾਉਂਦੇ ਉਹਨਾਂ ਨਾਲ ਜੁੜਨਾ ਕਿੱਦਾਂ ਵਾ। ਉਹ ਜੁੜਨ ਲੱਗੇ ਥੋੜਾ ਡਬਲ ਮਾਈਂਡ ਹੋ ਜਾਂਦੇ ਆ, ਕਿਸੇ ਕੋਲ ਟਾਈਮ ਨਹੀਂ, ਕੋਈ ਕਹਿੰਦੇ ਬਹੁਤ ਜਲਦੀ ਜੁੜ ਜਾਈਏ। ਪਰ ਅਸੀਂ ਜਦੋਂ ਬਹੁਤ ਛੋਟੇ ਹੁੰਦੇ ਆ ਨਾ ਬਚਪਨ ਦੇ ਵਿੱਚ, ਜਦੋਂ ਸਾਡੀ ਆਤਮਾ ਆ ਉਹਦੀ ਬੈਟਰੀ ਫੁੱਲ ਚਾਰਜ ਹੁੰਦੀ, ਜਦੋਂ ਅਸੀਂ ਉੱਪਰੋਂ ਆਉਂਦੇ ਆ ਨਾ ਅਸੀਂ ਫੁੱਲ ਚਾਰਜ ਆ। ਉਹ ਸਾਨੂੰ ਕਿੱਥੋਂ ਪਤਾ ਲੱਗਦਾ ਅਸੀਂ ਚਾਰਜ ਆ? ਕਿਉਂਕਿ ਸਾਡੇ ਅੰਦਰ ਸਹਿਣਸ਼ੀਲਤਾ ਹੁੰਦੀ ਆ, ਹਨਾ।
ਹੂੰ
ਸਾਡੇ ਅੰਦਰ ਇਹ ਨਹੀਂ ਹੁੰਦਾ, ਨਿੰਦਾ ਸਤੁਤੀ ਨਹੀਂ ਕਰਨੀ ਆਉਂਦੀ ਸਾਨੂੰ ਕਿਸੇ ਤੇ, ਮਾਨ ਅਪਮਾਨ ਦੀ ਕੋਈ ਟੈਨਸ਼ਨ ਨਹੀਂ। ਪੰਜ ਸਾਲ ਦੇ ਬੱਚੇ ਨੂੰ ਤੁਸੀਂ ਦੇਖ ਲਓ, ਥੱਪੜ ਮਾਰ ਦਿਓ, ਕੁਛ ਕਹਿ ਦਿਓ, ਉਹਨੂੰ ਕੋਈ ਫਰਕ ਨਹੀਂ ਪੈਣਾ ਹੈਗਾ ਕਿਸੇ ਚੀਜ਼ ਤੋਂ। ਕਿਉਂ ਨਹੀਂ ਪੈਣਾ ਹੈਗਾ? ਕਿਉਂਕਿ ਉਹ ਫੁੱਲ ਚਾਰਜ ਹੋ ਕੇ ਆਇਆ। ਉਹੀ ਚੀਜ਼ ਤੁਸੀਂ ਵੀਹ ਸਾਲ ਦੇ ਬੱਚੇ ਨੂੰ, ਅਠਾਰਾਂ ਸਾਲ ਦੇ, ਪੰਦਰਾਂ ਸਾਲ ਦੇ ਬੱਚੇ ਨੂੰ ਕੁਛ ਕਹੋ ਤੇ ਉਹਨੇ ਆਪਣੇ ਮੰਮੀ ਪਾਪਾ ਨੂੰ ਛੱਡਣ ਤੇ ਆ ਜਾਣਾ।
ਅੱਜ ਤੱਕ ਤੇ ਇਹ ਵੀ ਹੋ ਗਿਆ ਕਿ ਅਗਰ ਫੋਨ ਤੇ ਵੀ ਮੰਮੀ ਪਾਪਾ ਕੁਝ ਕਹਿ ਦੇਣ ਨਾ, ਤੇ ਉਹ ਗੱਲ ਹੀ ਨਹੀਂ ਕਰਦੇ।
ਮਤਲਬ ਹੋ ਗਿਆ, ਹੋ ਗਿਆ।
ਕਿ ਛੋਟੇ ਬੱਚੇ 'ਚ ਕਿਉਂ ਇੰਨੀ ਪਾਵਰ ਆ? ਕਿਉਂਕਿ ਉਹ ਫੁੱਲ ਚਾਰਜ ਹੋ ਕੇ ਆਇਆ ਹੈਗਾ।
ਸਹਿਣਸ਼ੀਲਤਾ।
ਹਾਂਜੀ, ਸਹਿਨਸ਼ੀਲਤਾ ਉਹਦੇ ਅੰਦਰ। ਸਾਨੂੰ ਸਹਿਨਸ਼ੀਲਤਾ ਦਾ ਉਦੋਂ ਪਤਾ ਲੱਗੂਗਾ ਜਦੋਂ ਅਸੀਂ ਆਪਣੇ ਆਪ ਨੂੰ ਆਤਮਾ ਸਮਝਾਂਗੇ, ਉਸ ਪਰਮਾਤਮਾ ਨਾਲ ਸ਼ੁਰੂ ਤੋਂ ਜੁੜਾਂਗੇ। ਕਿ ਸ਼ੁਰੂ 'ਚ ਅਸੀਂ ਉਹਨੂੰ ਭੁੱਲ ਗਏ ਆ। ਕਿੱਦਾਂ ਭੁੱਲ ਗਏ ਹੈਗੇ ਆ? ਵੱਡੇ ਹੋ ਕੇ ਅਸੀਂ ਪੜ੍ਹਾਈ ਦੇ ਰਸਤੇ 'ਚ ਪੈ ਗਏ, ਸਾਡੇ ਪੇਰੈਂਟਸ ਨੇ ਦੱਸਿਆ ਪੜ੍ਹਾਈ ਕਰੋ, ਅੱਗੇ ਜਾ ਕੇ ਕੰਮ ਕਾਰ ਸਾਂਭੋ, ਘਰ ਪਰਿਵਾਰ ਸਾਂਭਿਆ। ਥੋੜ੍ਹਾ ਬਹੁਤਾ ਅਸੀਂ ਕੋਈ ਸਾਡੇ ਦਿਨ ਤਿਉਹਾਰ ਆਏ, ਅਸੀਂ ਪਰਮਾਤਮਾ ਨੂੰ ਯਾਦ ਕਰ ਲਿਆ, ਜੇ ਟਾਈਮ ਲੱਗਾ ਡੇਲੀ ਵੀ ਚਲੋ ਹੱਥ ਜੋੜ ਦਿੱਤੇ, ਸਵੇਰੇ ਜੋੜ ਲਏ, ਸ਼ਾਮ ਨੂੰ। ਪਰ ਪੂਰਾ ਦਿਨ ਅਸੀਂ ਉਹਦੇ ਨਾਲ ਕਿੱਦਾਂ ਜੁੜ ਸਕਦੇ ਹਾਂ, ਉਹ ਸਾਨੂੰ ਬ੍ਰਹਮਾ ਕੁਮਾਰੀ ਆਸ਼ਰਮ ਦੇ ਵਿੱਚ ਹੀ ਦੱਸਿਆ ਜਾਂਦਾ ਹੈਗਾ, ਕਿੱਦਾਂ ਅਸੀਂ ਰਾਜਯੋਗ ਨਾਲ ਆਪਣੀ ਕਰਮ ਇੰਦਰੀਆਂ ਨੂੰ ਕੰਟਰੋਲ ਕਰ ਸਕਦੇ। ਕਰਮ ਇੰਦਰੀਆਂ ਮਾਨਾ ਕਿ ਸਾਡੇ ਇਸ ਸਰੀਰ ਦੇ ਜਿਹੜੇ ਪਾਰਟਸ ਆ, ਕਰਮ ਸਾਡੇ ਕਿੱਦਾਂ ਬਣਦੇ? ਸਾਡੇ ਅੱਖਾਂ ਨਾਲ, ਹੱਥ ਨਾਲ, ਬੋਲਣ ਨਾਲ, ਕੰਨਾਂ ਨਾਲ, ਇਹਦੇ ਨਾਲ ਸਾਡੇ ਕਰਮ ਬਣਦੇ ਜਾਂਦੇ ਆਤਮਾ ਦੇ। ਇਹ ਸਾਡੇ ਕਰਮ ਔਰ ਵਿਕਰਮ ਡਿਸਾਈਡ ਕਰਦੇ ਹੈਗੇ ਅਸੀਂ ਕਿੱਦਾਂ ਦੇ ਕਰਨੇ ਆ। ਹੁਣ ਤੁਸੀਂ ਪੁੱਛਿਆ ਸੀਗਾ ਕਿ ਅਸੀਂ ਕਰਨ ਕੀ ਆਏ ਆ ਇੱਥੇ, ਕਰਨ ਕੀ ਆਏ ਹੈਗੇ ਆ? ਕਰਨ ਇਹੀ ਸਾਡਾ ਪਾਰਟ ਹੈ। ਇਹ ਜਿਹੜੇ ਤੁਹਾਨੂੰ ਮੈਂ ਕਰਮ ਇੰਦਰੀਆਂ ਦੱਸੀਆਂ ਵਾ, ਅੱਖ, ਨੱਕ, ਹਨਾ, ਹੱਥ, ਇਹਨਾਂ ਨਾਲ ਅਸੀਂ ਕੀ ਕਰਮ ਕਰਦੇ ਹੈਗੇ ਆ।
ਨਹੀਂ, ਇੱਕ ਸਵਾਲ ਤੁਹਾਡਾ ਰੋਕ ਕੇ ਆ, ਜਿਹੜੇ ਸਾਡੀ ਇੰਦਰੀਆਂ ਆ, ਇਹਨਾਂ ਤੇ ਕੰਟਰੋਲ ਕਿੱਦਾਂ ਕਰਨਾ ਹੈ?
ਹਾਂਜੀ। ਹਾਂਜੀ, ਇਹਨਾਂ ਨਾਲ ਅਸੀਂ ਰਾਜਯੋਗ ਨਾਲ ਹੀ ਕੰਟਰੋਲ। ਜੇ ਅਸੀਂ ਕਹੀਏ ਨਾਰਮਲੀ ਅੱਜ ਮੈਂ ਕਿਸੇ ਦੀ ਵੀ ਜੀ ਚੁਗਲੀ ਨਹੀਂ ਕਰਨੀ ਹੈਗੀ, ਹਨਾ, ਮੈਂ ਕਿਸੇ ਦੀ ਨਿੰਦਾ ਸਤੁਤੀ ਨਹੀਂ ਆਪਣੇ ਮੁਖ ਚੋਂ ਕਰਨੀ, ਉਹ ਮੇਰਾ ਜ਼ਰੂਰ ਪੇਪਰ ਆਏਗਾ ਔਰ ਉਹ ਟਾਈਮ ਮੇਰੇ ਤੇ ਜ਼ਰੂਰ ਹੋ ਕੇ ਜਾਏਗਾ, ਮੈਂ ਜਦੋਂ ਆਪਣੇ ਆਪ ਨੂੰ ਕੰਟਰੋਲ ਕਰਨਾ। ਪਰ ਜਦੋਂ ਮੈਂ ਰਾਜਯੋਗ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੇ ਨਾਲ ਪ੍ਰੋਮਿਸ ਕੀਤਾ ਹੁੰਦਾ ਕਿ ਹੇ ਪਰਮਾਤਮਾ, ਮੈਂ ਤੇਰੀ ਸੰਤਾਨ ਆ, ਹਨਾ, ਉਹਦੇ ਕੋਲ ਅਸੀਂ ਸ਼ਕਤੀਆਂ ਲਿੱਤੀਆਂ ਹੁੰਦੀਆਂ ਵਾ, ਪੂਰਾ ਅਸੀਂ ਆਪਣਾ ਵਰਕ ਕੀਤਾ ਹੁੰਦਾ, ਆਪਣੀ ਆਤਮਾ ਦੇ ਉੱਤੇ ਵਰਕ ਕਰਨਾ। ਸਾਰੇ ਸਰੀਰ ਦਾ ਤਾਂ ਅਸੀਂ ਪੂਰਾ ਦਿਨ ਕਰਨਾ, ਪਰ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਕਿਹਦੇ ਨਾਲ ਕਰਨਾ? ਆਪਣੀ ਆਤਮਾ ਦਾ ਵਰਕ ਉਸ ਪਰਮਾਤਮਾ ਨਾਲ ਕਰਨਾ, ਆਪਣੇ ਆਪ ਨੂੰ ਪੱਕਾ ਕਰਨਾ ਕਰਮ ਇੰਦਰੀਆਂ ਨੂੰ ਉਹਦੀ ਸ਼ਕਤੀਆਂ ਦੇ ਨਾਲ। ਫਿਰ ਜਦੋਂ ਉਹ ਟਾਈਮ ਆਉਂਦਾ ਨਾ ਦਿਨ ਦੇ ਵਿੱਚ, ਪੂਰੇ ਚੌਵੀ ਘੰਟਿਆਂ ਦੇ ਵਿੱਚ ਜਦੋਂ ਟਾਈਮ ਆਉਂਦਾ ਵਾ ਵਿਕਰਮ ਦਾ, ਔਰ ਅਸੀਂ ਉੱਥੇ ਸੇਫ ਹੋ ਜਾਂਦੇ ਹਾਂ। ਜੇ ਅਸੀਂ ਰਾਜਯੋਗ ਨਾਲ ਨਹੀਂ ਜੁੜੇ, ਫਿਰ ਅਸੀਂ ਬੇਫਿਕਰ ਹੋ ਕੇ ਆਪਣੇ ਹੋਰ ਵਿਕਰਮ ਬਣਾਉਂਦੇ ਹੀ ਜਾਂਦੇ ਹਾਂ।
ਤੁਸੀਂ ਗੱਲਾਂ ਤਾਂ ਬਹੁਤ ਵਧੀਆ ਕੀਤੀਆਂ, ਪਰ ਮੈਂ ਤੁਹਾਨੂੰ ਤੁਹਾਡੇ ਤੇ ਹੀ ਸਵਾਲ ਪੁੱਛਣਾ ਚਾਹੁੰਦਾ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਤੁਸੀਂ ਸਾਨੂੰ ਦੱਸ ਰਹੇ ਆ ਵੀ ਪ੍ਰਮਾਤਮਾ ਨਾਲ ਜੁੜਨਾ, ਤੁਸੀਂ ਪ੍ਰਮਾਤਮਾ ਨਾਲ ਲਿਵ ਲਾਈ ਆ, ਜੋੜਿਆ ਤੁਸੀਂ ਆਪਣੇ ਆਪ ਨੂੰ?
ਹਾਂਜੀ, ਹਾਂਜੀ, ਪਰਮਾਤਮਾ ਨਾਲ ਜੁੜਨਾ ਕੋਈ ਟਫ ਨਹੀਂ ਹੈਗਾ, ਬਹੁਤ ਈਜ਼ੀ ਆ। ਆਪਣੇ ਆਪ ਨੂੰ ਆਤਮਾ ਸਮਝਾਂਗੇ ਨਾ ਅਸੀਂ, ਫਸਟ ਡੇ ਤੋਂ ਹੀ ਸਾਨੂੰ ਅਨੁਭਵ ਹੋਊਗਾ। ਜਦੋਂ ਮੈਂ ਆਪਣੇ ਆਪ ਨੂੰ ਸਰੀਰ ਨਹੀਂ ਸਮਝੂੰਗੀ, ਮੈਂ ਇਸ ਸਰੀਰ ਨੂੰ ਚਲਾਉਣ ਵਾਲੀ ਆਤਮਾ। ਜਿਸ ਤਰ੍ਹਾਂ ਕਿ ਹੁਣ ਮੈਂ ਕੁਛ ਕਰਨਾ ਵਾ, ਚੇਅਰ 'ਤੇ ਬੈਠਣਾ ਵਾ, ਚੇਅਰ ਚੱਕਣ ਤੋਂ ਪਹਿਲਾਂ ਮੈਂ ਆਪਣੀ ਬਾਡੀ ਨੂੰ ਆਪਣੀ ਆਤਮਾ ਨਾਲ, ਆਤਮਾ ਨੂੰ ਚਲਾਉਣ ਵਾਲੀਆਂ ਤਿੰਨ ਕਰਮ ਇੰਦਰੀਆਂ ਵਾ, ਮਨ, ਬੁੱਧੀ, ਸੰਸਕਾਰ। ਔਰ ਮੈਂ ਉਸ ਸਮੇਂ ਆਪਣੀ ਆਤਮਾ ਨੇ ਇਸ ਸਰੀਰ ਨੂੰ ਆਰਡਰ ਦੇਣਾ ਵਾ। ਜਿਸ ਤਰ੍ਹਾਂ ਕਿ ਇਹ ਸਰੀਰ ਇੱਕ ਕਰਮਚਾਰੀ ਹੈ, ਇਹਨੂੰ ਮੈਂ ਕਹਿਣਾ ਚੇਅਰ ਨੂੰ ਚੱਕ ਕੇ ਇੱਥੇ ਰੱਖ।
ਤੇ ਮੈਂ ਆਪਣੇ ਆਪ ਨੂੰ ਆਤਮਾ ਸਮਝ ਕੇ ਇਹਨੂੰ ਆਰਡਰ ਦਿੱਤਾ ਤੇ ਇਹਨੇ ਇਹ ਕਰਮ ਕੀਤਾ। ਇਹ ਕਰਮ ਕਰਨ ਵਾਲੀ ਇਹ ਸਰੀਰ ਆ ਔਰ ਕਰਾਉਣ ਵਾਲੀ ਆਤਮਾ ਵਾ। ਤੇ ਫਿਰ ਇਹ ਸਾਰਾ ਦਿਨ ਹੀ ਜਦੋਂ ਮੈਨੂੰ ਆਤਮਾ ਰਿਅਲਾਈਜ਼ ਰਹੂਗਾ ਨਾ, ਫਿਰ ਮੇਰਾ ਕਨੈਕਸ਼ਨ ਉਸ ਪਰਮਾਤਮਾ ਨਾਲ ਜੁੜਿਆ ਰਹੂਗਾ। ਕਨੈਕਸ਼ਨ ਮਾਨਾ ਕਿ ਜਿਹਨੂੰ ਅਸੀਂ ਟਾਵਰ ਕਹਿੰਦੇ ਆ, ਅਰੇਂਜ ਕਹਿੰਦੇ ਆ। ਜਦੋਂ ਮੈਂ ਆਪਣੇ ਆਪ ਨੂੰ ਆਤਮਾ ਇਮਰਜ ਕਰਦੀ ਆ ਨਾ ਕਿ ਮੈਂ ਆਤਮਾ ਆ, ਦਿਵਿਆ ਸ਼ਕਤੀ ਆ ਪਰਮਾਤਮਾ ਦੀ, ਮੈਂ ਮਾਸਟਰ ਸਰਵ ਸ਼ਕਤੀਮਾਨ ਆ, ਤੇ ਉਸ ਟਾਈਮ ਮੇਰਾ ਕਨੈਕਸ਼ਨ ਜੁੜ ਜਾਂਦਾ ਉਹਦੇ ਨਾਲ। ਇਹ ਇਹ ਸਿੰਪਲ ਹੀ ਗੱਲ ਆ, ਤੁਹਾਡੇ ਨਾਲ ਵੀ ਇਹ ਅਨੁਭਵ ਤੁਹਾਡੇ ਘਰ ਹੋਇਆ ਦੇ ਵਿੱਚ ਜ਼ਾਹਿਰ ਉਹਦਾ ਜਾਂ ਤਾਂ ਫੋਨ ਆ ਜਾਏਗਾ ਜਾਂ ਉਹ ਆ ਜਾਏਗਾ, ਤੁਸੀਂ ਨਾਲ ਹੀ ਤੁਰੰਤ ਕਹੋਗੇ, ਮੈਂ ਹੁਣੇ ਹੀ ਤੈਨੂੰ ਯਾਦ ਕੀਤਾ ਸੀ, ਲੈ ਤੇਰੀ ਤਾਂ ਬੜੀ ਲੰਬੀ ਉਮਰ ਆ।
ਸਹੀ ਆ।
ਮਾਨਾ ਕਿ ਸਾਡਾ ਇਹ ਕਨੈਕਸ਼ਨ ਜੁੜਿਆ ਹੈਗਾ। ਕਦੋਂ ਜੁੜਿਆ? ਜਦੋਂ ਅਸੀਂ ਆਪਣੇ ਮਾਈਂਡ ਦੇ ਨਾਲ ਉਹਨੂੰ ਯਾਦ ਕੀਤਾ, ਪਿਆਰ ਦੇ ਨਾਲ ਯਾਦ ਕੀਤਾ ਤੇ ਉਹ ਆ ਕੇ। ਤੇ ਇਸੇ ਤਰ੍ਹਾਂ ਜਦੋਂ ਅਸੀਂ ਪਰਮਾਤਮਾ ਨੂੰ ਇਸ ਆਤਮਾ ਦੇ ਰੂਪ ਦੇ ਵਿੱਚ ਯਾਦ ਕਰਦੇ ਹਾਂ, ਹੈ ਨਾ, ਸਾਡਾ ਉਹਦੇ ਨਾਲ ਕਨੈਕਸ਼ਨ ਜੁੜਦਾ।
ਇਹ ਇੱਕ ਤੁਹਾਡੀ ਗੱਲ ਹੋਰ ਰੋਕਿਆ, ਜਦੋਂ ਤੁਸੀਂ ਕਹਿੰਦੇ ਨਾ ਆਪਾਂ ਕਿਸੇ ਨੂੰ ਯਾਦ ਕਰਦੇ ਹਾਂ, ਤਕਰੀਬਨ ਮੇਰੇ ਨਾਲ ਬਹੁਤ ਵਾਰੀ ਹੋ ਚੁੱਕਾ, ਜਦੋਂ ਕਿਤੇ ਅਸੀਂ ਯਾਦ ਕਰੀਏ ਵੀ ਅਸੀਂ ਇਹਨੂੰ ਅੱਜ ਮਿਲਣਾ ਜਾਂ ਕੋਈ ਕੰਮ ਆ ਸਾਡਾ, ਉਹ ਤਕਰੀਬਨ ਆਟੋਮੈਟਿਕਲੀ ਹੋ ਜਾਂਦੀ ਉਹ ਗੱਲ।
ਮ- ਹਾਂਜੀ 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 ਬਿਲਕੁਲ, ਕਿਉਂਕਿ ਦੇਖੋ ਅਸੀਂ ਜਿਸ ਤਰ੍ਹਾਂ ਮੈਂ ਕਿਹਾ, ਅਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਨਾਲ ਆਪਣੀ ਆਤਮਾ ਨੂੰ ਚਾਰਜ ਕਰਦੇ ਹਾਂ ਨਾ। ਜਦੋਂ ਅਸੀਂ ਚਾਰਜ ਕਰਦੇ ਹਾਂ, ਜਿਸ ਤਰ੍ਹਾਂ ਇੱਕ ਫੋਨ ਵੀ ਅਸੀਂ ਕਿਤੇ ਜਾਣਾ ਵਾ, ਪਹਿਲਾਂ ਅਸੀਂ ਇਹੀ ਸੋਚਦੇ ਹਾਂ ਮੇਰਾ ਫੋਨ ਚਾਰਜਿੰਗ ਤੇ ਲਗਾ ਦਿਓ, ਮੈਂ ਅੱਜ ਕਿਤੇ ਪੂਰੇ ਦਿਨ ਲਈ ਜਾਣਾ, ਮੇਰਾ ਫੋਨ। ਇਸੇ ਤਰ੍ਹਾਂ ਮੈਂ ਆਪਣੇ ਹਰ ਇੱਕ ਦਿਨ ਦੀ ਅੰਤਿਮ ਘੜੀ ਸਮਝ ਕੇ ਰੋਜ਼ ਆਪਣੀ ਆਤਮਾ ਨੂੰ ਚਾਰਜ ਕਰਾਂ ਤੇ ਕਿੰਨੀ ਗੁੱਡ ਵਾਈਬਸ ਆ। ਹਰ ਇੱਕ ਦਿਨ ਨੂੰ ਅੰਤਿਮ ਘੜੀ ਸਮਝ ਕੇ, ਕਿਉਂਕਿ ਸਾਨੂੰ ਕਿਸੇ ਨੂੰ ਨਹੀਂ ਪਤਾ ਸਾਡਾ ਲਾਸਟ ਟਾਈਮ ਕਿਹੜਾ ਵਾ, ਔਰ ਅਸੀਂ ਬਾਅਦ ਚੋਂ ਪਛਤਾਏ ਲਿਆ ਤਾਂ ਮੈਂ ਤਾਂ ਅੱਜ ਪਰਮਾਤਮਾ ਨੂੰ ਹੱਥ ਜੋੜ ਕੇ ਹੀ ਨਹੀਂ ਨਿਕਲਿਆ। ਜੇ ਅਸੀਂ ਪਹਿਲਾਂ ਹੀ ਅੰਮ੍ਰਿਤ ਵੇਲੇ ਹੀ ਚਾਰਜ ਹੋ ਜਾਂਗੇ ਤੇ ਸਾਨੂੰ ਇਹ ਜ਼ਰੂਰਤ ਨਹੀਂ। ਔਰ ਚਾਰਜ ਹੋਣ ਦਾ ਮਤਲਬ ਕੀ ਆ? ਜਿਸ ਤਰ੍ਹਾਂ ਫੋਨ ਦੀ ਤੁਹਾਨੂੰ ਮੈਂ ਦੱਸਿਆ, ਫੋਰ ਐਗਜ਼ਾਮਪਲ, ਫੋਨ ਨੂੰ ਚਾਰਜ ਕਰਨ ਲਈ ਚਾਰਜਰ ਦੀ ਲੋੜ ਪੈਂਦੀ ਆ, ਹੈ ਨਾ? ਚਾਰਜਰ ਜਦੋਂ ਉਹਨਾਂ ਨਾਲ ਲੱਗਦਾ ਵਾ ਤੇ ਉਹ ਚਾਰਜ ਹੁੰਦਾ। ਤੇ ਆਤਮਾ ਨੂੰ ਅਸੀਂ ਕਿੱਦਾਂ ਚਾਰਜ ਕਰਨਾ ਵਾ? ਆਤਮਾ ਦੇ ਉੱਤੇ ਵੀ ਇੱਕ ਰਬੜ ਚੜੀ ਹੋਈ ਆ। ਰਬੜ ਕਿਹੜੀ ਆ? ਜਿਹੜੀ ਆ ਸਰੀਰ ਆ। ਇਹ ਸਰੀਰ ਇੱਕ ਰਬੜ ਆ, ਤੇ ਜਦੋਂ ਪਰਮਾਤਮਾ ਤਾਂ ਰਬੜ ਤੋਂ ਬਿਨਾਂ ਉੱਪਰ ਬੈਠਾ ਹੋਇਆ, ਜੋਤੀ ਬਿੰਦੂ ਨਿਰਾਕਾਰ ਸ਼ਿਵ ਪਰਮਾਤਮਾ, ਹਨਾ? ਤੇ ਜਦੋਂ ਅਸੀਂ ਆਪਣੇ ਆਪ ਨੂੰ ਵੀ ਇਹ ਦੇਹ ਨਹੀਂ ਸਮਝਦੇ, ਅਸੀਂ ਉਹਦੇ ਧਿਆਨ ਦੇ ਵਿੱਚ, ਉਹਦੀ ਯਾਦ ਦੇ ਵਿੱਚ ਬੈਠਦੇ ਹਾਂ, ਤੇ ਸਾਨੂੰ ਇਹ ਸਰੀਰ ਦਾ ਵੀ ਭਾਨ ਨਹੀਂ ਰਹਿੰਦਾ। ਇੱਕ
ਜੇ ਮਨ ਨਾ ਟਿਕੇ ਫਿਰ?
ਫਿਰ ਰੋਜ਼ ਅਭਿਆਸ, ਕੋਈ ਵੀ ਚੀਜ਼ ਵਾਸਤੇ ਅਭਿਆਸ ਜ਼ਰੂਰੀ ਆ। ਸਾਨੂੰ ਆਪਣੇ ਮੰਮੀ ਪਾਪਾ ਨੂੰ ਮੰਮੀ ਪਾਪਾ ਕਹਿਣ ਵਾਸਤੇ ਕੋਈ ਅਭਿਆਸ ਦੀ ਜ਼ਰੂਰਤ ਪਈ ਸੀ? ਨਹੀਂ। ਅਸੀਂ ਛੋਟੇ ਹੁੰਦੇ ਤੋਂ ਹੀ, ਜਿੱਦਾਂ ਹੀ ਅਸੀਂ ਇੱਕ ਡੇਢ ਸਾਲ ਦੇ ਹੋਏ, ਸਾਨੂੰ ਸਾਡੇ ਪੇਰੈਂਟਸ ਨੇ ਕਿਹਾ, ਕਹਿ ਮੈਨੂੰ ਮੰਮਾ, ਕਹਿ ਮੈਨੂੰ ਪਾਪਾ, ਅਸੀਂ ਉਹਨਾਂ ਨੂੰ ਕਹਿਣਾ ਸ਼ੁਰੂ ਕੀਤਾ। ਅਭਿਆਸ ਰੋਜ਼ ਰੋਜ਼ ਉਹਨਾਂ ਨੇ ਕਿਹਾ, ਅਸੀਂ ਰੋਜ਼ ਅਭਿਆਸ ਕੀਤਾ, ਸਾਡਾ ਫਾਈਨਲੀ ਹੋ ਗਿਆ। ਹੁਣ ਸਾਨੂੰ ਉਹਨਾਂ ਨੂੰ ਯਾਦ ਕਰਨ ਵਾਸਤੇ ਨਾ ਨਾ ਤਾਂ ਫੋਟੋ ਦੀ ਲੋੜ, ਆਪਣੀ ਮੰਮੀ ਪਾਪਾ ਦੇ ਸਾਹਮਣੇ ਫੋਟੋ ਨਹੀਂ ਲਾਈ ਦੀ ਅਸੀਂ। ਸਾਡੀ ਮਨ ਬੁੱਧੀ ਦੇ ਵਿੱਚੋਂ ਬੈਠ ਗਏ ਕਿ ਮੇਰੇ ਮੰਮੀ ਪਾਪਾ, ਚਾਹੇ ਪਿਛਲੇ ਜਨਮ 'ਚ ਕੋਈ ਹੋਰ ਹੋ ਗਏ, ਉਹ ਨਹੀਂ ਸਾਨੂੰ ਯਾਦ, ਬਟ ਇਹ ਸਾਨੂੰ ਪੱਕਾ ਹੋ ਗਿਆ।
ਹੂੰ।
ਜੇ ਇਹ ਹੁਣ ਵੀ ਅਸੀਂ ਪੱਕਾ ਕਰ ਲਈਏ ਨਾ ਕਿ ਸਾਡਾ ਪਰਮਾਤਮਾ ਪਿਤਾ ਆ, ਉਹਦੀਆਂ ਜੋ ਸ਼ਕਤੀਆਂ ਵਾ ਉਹ ਸਾਰੀਆਂ ਮੇਰੀਆਂ ਵਾ। ਸਵੇਰੇ ਹੀ ਸਵੇਰੇ ਹੀ ਪਰਮਾਤਮਾ ਬਾਹਾਂ ਫੈਲਾ ਕੇ ਬੈਠਾ ਹੋਇਆ, ਸਵੇਰੇ ਹੀ ਉਹਦੀ ਗੋਦ 'ਚ ਜਾ ਕੇ ਬਹਿ ਜਾਈਏ ਤਾਂ ਅਸੀਂ ਸੇਫ ਆ। ਅਗਰ ਮੈਂ ਸੇਫ ਆ, ਮੈਂ ਆਤਮਾ ਸੇਫ ਆ, ਤੇ ਮੇਰੇ ਆਲੇ ਦੁਆਲੇ ਜਿੰਨੇ ਵੀ ਮੇਰੇ ਪਰਿਵਾਰ ਦੇ ਮੈਂਬਰ ਆ, ਮੇਰੇ ਨਾਲ ਜਿੰਨੇ ਵੀ ਜਾਣੇ ਜੁੜਦੇ ਆ ਨਾ, ਉਹ ਸਾਰੇ ਸੇਫ ਆ। ਕਿਉਂਕਿ
ਅੱਛਾ, ਇਹ ਥੋੜ੍ਹੀ ਛੋਟੀ ਗੱਲ ਤੁਹਾਡੀ ਰੋਕ ਕੇ, ਤਾਂ ਕੀ ਨਾਂ ਤੁਹਾਡਾ ਪਹਿਲਾਂ ਦੱਸੋ?
ਹਾਂਜੀ ਹਾਂਜੀ ਮੇਰਾ ਨਾਮ ਜੀ ਬੀ ਕੇ ਸੋਨੀਆ।
ਦੇਖੋ, ਗੱਲਾਂ ਤੁਹਾਡੀ ਸਾਰੀਆਂ ਵਧੀਆ, ਔਰ ਇਹਦੇ ਵਿੱਚ ਜਿੱਦਾਂ ਤੁਸੀਂ ਦੱਸ ਰਹੇ ਆ, ਕਈ ਗੱਲਾਂ ਦੇ ਵਿੱਚ ਰਾਜ ਛੁਪਿਆ ਹੁੰਦਾ।
ਹਾਂਜੀ, ਬਿਲਕੁਲ ਜੀ।
ਰਾਜ ਛੁਪਿਆ ਹੁੰਦਾ।
ਹਾਂਜੀ।
ਉਹਨੂੰ ਸਾਹਮਣੇ ਲਿਆਉਣ ਲਈ ਕੁਛ ਤਾਂ ਸਾਨੂੰ ਕਰਨਾ ਪਊਗਾ ਨਾ?
ਹਾਂਜੀ। ਹਾਂਜੀ, ਦੇਖੋ, ਹਾਂਜੀ।
ਤੇ ਹਾਂ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਰਾਜਯੋਗ ਨਾਮ ਹੀ ਰਾਜਯੋਗ ਆ, ਰਾਜ ਬਾਣਾ। ਦੇਖੋ, ਜਿਹੜਾ ਪਰਮਾਤਮਾ ਵਾ, ਉਹਨੇ ਸਾਨੂੰ ਸਾਰਾ ਕੁਝ ਆਪਣਾ ਆਟੋਮੈਟਿਕਲੀ ਦਿੱਤਾ ਹੋਇਆ। ਸਮਝ ਸਕਦੇ ਤੁਸੀਂ ਕੀ ਕੀ ਦਿੱਤਾ ਉਹਨੇ ਸਾਨੂੰ?
ਹੂੰ ਦਿੱਤਾ।
ਉਹਨੇ ਸਾਨੂੰ ਸੂਰਜ ਦਿੱਤਾ ਹਨਾ, ਬਿਨਾਂ ਹਵਾ ਦਿੱਤੀ ਹੋਈ ਆ।
ਸਾਰਾ ਕੁਝ, ਸਾਰਾ ਕੁਝ ਦਿੱਤਾ ਉਹਨੇ।
ਤੁਸੀਂ ਇੱਕ ਮਿੰਟ ਲਈ ਹਸਪੀਟਲ ਆਕਸੀਜਨ ਲੈਣ ਜਾਓ, ਲੱਖਾਂ ਰੁਪਈਆ ਲੈ ਲੈਂਦੇ। ਉਹਨੇ ਸਾਨੂੰ ਫ੍ਰੀ ਆਫ ਕਾਸਟ ਦਿੱਤਾ ਹੋਇਆ, ਸਭ ਕੁਝ ਦਿੱਤਾ ਹੋਇਆ ਵਾ, ਹਨਾ?
ਲੈਂਦੇ ਆ, ਲੈਂਦੇ ਆ।
ਤੇ ਉਹਨੇ ਸਾਨੂੰ ਸਾਰਾ ਕੁਝ ਹੀ ਦਿੱਤਾ। ਹੁਣ ਉਹ ਸਾਡੇ ਤੋਂ ਕੋਈ ਵੀ ਰਾਜ ਨਹੀਂ ਲੁਕੋ ਕੇ ਰੱਖਦਾ। ਉਹਨੇ ਨਾਮ ਰੱਖਿਆ ਰਾਜਯੋਗ, ਮਾਨਾ ਕਿ ਰਾਜ ਕਰਨਾ। ਕਿਹਦੇ ਤੇ ਕਰਨਾ? ਘਰਦਿਆਂ ਤੇ ਕਰਨਾ? ਕਿੱਤੇ ਕਰਨਾ? ਅਸੀਂ ਆਪਣੇ ਆਪ ਤੇ ਰਾਜ ਕਰਨਾ, ਆਪਣੀ ਕਰਮ ਇੰਦਰੀਆਂ ਤੇ ਰਾਜ ਕਰਨਾ।
ਆਪਣੇ ਮਨ ਤੇ ਕਰਨਾ।
ਜਿਹਨੇ ਆਪਣੀ ਕਰਮ ਇੰਦਰੀਆਂ ਤੇ ਰਾਜ ਕਰ ਲਿਆ ਨਾ, ਉਹਨੇ ਸਭ ਤੇ ਰਾਜ ਕਰ ਲਿਆ।
ਚਲੋ, ਧੰਨਵਾਦ ਜੀ ਤੁਹਾਡਾ, ਤੇ ਗੱਲਾਂ ਬਾਤਾਂ ਜਿਹੜੀਆਂ ਫਿਰ ਵੀ ਤੁਹਾਡੇ ਨਾਲ ਜ਼ਰੂਰ ਮੁਲਾਕਾਤ ਕਰਾਂਗੇ, ਔਰ ਤੁਹਾਡੇ ਨਾਲ ਬੈਠ ਕੇ ਜਿਹੜੀ ਆ ਉਹ ਗੱਲਾਂ ਬਹੁਤ ਸੋਹਣੀਆਂ ਆ, ਤੇ ਤੁਹਾਡਾ ਪ੍ਰੋਗਰਾਮ ਅਸੀਂ ਲਾਈਵ ਵੀ ਕਰਾਂਗੇ, ਤੁਹਾਡੇ ਨਾਲ ਬੈਠ ਕੇ ਸਵਾਲ ਜਵਾਬ ਹੋਣਗੇ, ਤੇ ਆਹ ਜਿੰਨਾ ਵੀ ਹੋਇਆ ਅਸੀਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, thank ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮੇ ਹਾਂਜੀ ਜੀ, ਮੇਰਾ ਵੀ ਸਾਰਿਆਂ ਨਾਲ ਇਹੀ ਮੈਸੇਜ ਹੈ ਕਿ ਜਿੰਨੀ ਵੀ ਵਿਸ਼ਵ ਦੀਆਂ ਆਤਮਾਵਾਂ, ਸਾਰੇ ਅਸੀਂ ਭਾਈ ਭੈਣ ਆ, ਸਾਨੂੰ ਸਾਰਿਆਂ ਨੂੰ ਜ਼ਰੂਰ ਇੱਕ ਵਾਰੀ ਇਹ ਪਰਮਾਤਮਾ ਦਾ ਆ ਕੇ ਲੈਸਨਸ ਲੈਣੇ ਚਾਹੀਦੇ ਆ।
ਧੰਨਵਾਦ ਜੀ।
ਕਿੱਥੇ ਲੈਣੇ ਚਾਹੀਦੇ ਆ? ਬ੍ਰਹਮਾ ਕੁਮਾਰੀ ਵਿਦਿਆਲਿਆ ਦੇ ਵਿੱਚ।
ਅੱਛਾ, ਵਧੀਆ। ਕਿੱਥੇ ਹੈ ਜੀ ਇਹ?
ਹਾਂਜੀ, ਇਹ ਹੈਗਾ ਜੀ ਸੁਭਾਸ਼ ਨਗਰ, ਗਲੀ ਨੰਬਰ ਇੱਕ ਦੇ ਵਿੱਚ। ਹਾਂਜੀ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਧੰਨਵਾਦ ਜੀ।
Thank you.